ਹੈਲੋ।
ਮਿੰਟ ਮਾਰ ਮਿੰਟ, ਕਿਵੇਂ ਮੂੰਹ ਜਿਹਾ ਬਣਾਇਆ ਈ। ਇਧਰ ਜੀ ਤੂੰ ਕਿੰਨੀ ਖੁਸ਼ ਰਹਿੰਦੀ, ਇੰਨੀ ਖੁਸ਼ ਹੋ ਕੇ ਕਰਿਆ ਕਰ ਕੰਮ।
ਹਾਂਜੀ, ਮੈਂ ਖੁਸ਼ ਹਾਂ, ਖੁਸ਼ ਹਾਂ।
ਛੇਤੀ ਛੇਤੀ ਖਿੱਚ ਲਓ ਕੰਮ ਗਾਇਸ। ਅੱਜ ਅਸੀਂ ਬ੍ਰਾਈਡਲ ਤਿਆਰ ਕਰਦੇ ਪਏ ਸੀ, ਮੰਮੀ ਕੇ ਘਰੇ ਆਏ ਹੋਏ ਆ।
ਇਧਰੋਂ ਚੁੱਕਦੀ ਹੈ ਪੱਲਾ।
ਤੇ
ਇੱਕ ਮਿੰਟ, ਚੁੱਕ ਕੇ ਵੇਖ।
ਇਹ ਦੇਖੋ, ਮਹਿੰਦੀ ਬਹੁਤ ਪਿਆਰੀ ਲੱਗੀ ਹੋਈ ਆ, ਚੂੜਾ ਵੀ ਬਹੁਤ ਪਿਆਰਾ ਦੁਲਹਨ ਦਾ ਤੇ ਸੂਟ ਵੀ ਬਹੁਤ ਪਿਆਰਾ, ਦੇਖ ਸਕਦੇ ਹੋ ਤੁਸੀਂ।
ਇਧਰੋਂ ਲੂਜ਼ ਕਰਦੇ।
ਬਿਲਕੁਲ ਸੋਬਰ ਲੁੱਕ ਚਾਹੀਦੀ ਸੀ ਇਹਨਾਂ ਨੂੰ ਤੇ ਇਹਨਾਂ ਨੇ ਇਹ ਵਾਲੀ ਲੁੱਕ ਬਿਲਕੁਲ ਸਿੰਪਲ, ਕਹਿੰਦੇ ਅਸੀਂ ਮੇਕਅਪ ਕੋਈ ਜ਼ਿਆਦਾ ਓਵਰ ਬੇਸ ਆਪਾਂ ਨਹੀਂ ਕੀਤਾ।
ਖੜੇ ਹੋ ਕੇ ਵੇਖਿਓ ਇੱਕ ਵਾਰੀ।
ਕਿਉਂਕਿ ਅੱਜ ਕੱਲ ਕੁੜੀਆਂ ਇਹੀ ਪਸੰਦ ਕਰਦੀਆਂ। ਹਾਂਜੀ, ਅੱਜ ਦੀ ਸਾਡੀ ਬ੍ਰਾਈਡਲ ਵੇਖੋ ਤੁਹਾਨੂੰ ਕਿਵੇਂ ਲੱਗ ਰਹੀ ਆ। ਬਹੁਤ ਪਿਆਰੀ ਲੁੱਕ ਬਣੀ ਆ। ਸਾਡੀ ਬ੍ਰਾਈਡਲ ਖੁਸ਼ ਆ, ਤੁਸੀਂ ਖੁਸ਼ ਹੋ? ਮੇਕਅਪ ਵਧੀਆ ਲੱਗਾ ਤੁਹਾਨੂੰ? ਤੇ ਬਾਕੀ ਤੁਸੀਂ ਦੱਸਿਓ ਤੁਹਾਨੂੰ ਮੇਕਅਪ ਕਿਵੇਂ ਦਾ ਲੱਗਾ। ਤੇ ਬਹੁਤ ਹੀ ਰੀਝ ਨਾਲ ਕੁੜੀਆਂ ਨੇ ਤਿਆਰ ਕੀਤਾ। ਇਹਨਾਂ ਨੇ ਪਹਿਲਾਂ ਸੂਟ ਪਾਇਆ ਤੇ ਲਹਿੰਗਾ ਬਾਅਦ ਚ ਪਾਉਣਗੇ ਫੇਰਿਆਂ ਤੋਂ ਬਾਅਦ, ਤੇ ਫਿਰ ਤੁਹਾਨੂੰ ਲਹਿੰਗੇ ਨਾਲ ਵੀ ਲੁੱਕ ਦਿਖਾਵਾਂਗੇ।
ਹਾਂ ਜੀ, ਤੂੰ ਕੀ ਕਹਿੰਦੀ ਪਈ ਸੀ ਤੂੰ?
ਮੈਂ ਕਿਹਾ ਮੈਂ ਪਨੀਰ ਤੋਂ ਬਿਨਾਂ ਰੋਟੀ ਨਹੀਂ ਖਾਂਦੀ, ਫਿਰ ਮੈਨੂੰ ਨਾ ਸਵਾਦ ਜਿਹੀ ਨਹੀਂ ਲੱਗਦੀ।
ਅੱਛਾ, ਹੋਰ ਕੁਛ?
ਮੈਂ ਤਾਂ ਰੋਜ਼ ਪਨੀਰ ਖਾਂਦੀ ਹਾਂ।
ਇੱਧਰ ਵੇਖੋ ਗਾਇਸ, ਅੱਜ ਨਾਨੀ ਨੇ ਬਣਾਇਆ ਦਾਲ ਨਾਲ ਚਟਨੀ ਨਾਲ ਪਨੀਰ ਦੀ ਸਬਜ਼ੀ। ਇੱਧਰ ਵੇਖੋ, ਇਹਨੂੰ ਭੁੱਖੜ ਨੂੰ ਪੈ ਵੀ ਗਈ ਖਾਣ ਦੀ।
ਤੇ ਹੋਰ ਭੈਣ, ਪਨੀਰ ਨਹੀਂ ਮੈਂ ਛੱਡਦੀ ਹੁੰਦੀ ਤੈਨੂੰ।
ਤੂੰ ਤਾਂ ਮੈਨੂੰ ਪਤਾ ਏ। ਬਸ ਕਰ, ਤੂੰ ਤਾਂ ਸ਼ਰਮ ਹੀ ਲਾ ਲਈ ਏ। ਰੋਟੀਆਂ ਹੀ ਖਾਧੀ ਜਾਂਦੀ, ਮੈਂ ਤਾਂ ਕਦੋਂ ਦੀ ਖਾ ਕੇ ਉੱਠ ਗਈ ਆ। ਇੱਧਰ ਵੇਖੋ ਹੁਣ ਸਾਰੇ ਜਾਣੇ ਆਵੇ, ਹੁਣ ਕੁੱਕਰਾਂ ਦੇ ਕੋਲ ਆ ਕੇ ਖੜ ਗਈ, ਕਹਿੰਦੀ ਮੈਂ ਸਾਰੀਆਂ ਸਬਜ਼ੀਆਂ ਖਾ ਕੇ ਹੀ ਜਾਣੀਆਂ।
ਪਤਾ ਕਿੰਨੀਆਂ ਸਵਾਦ ਨੇ।
ਨਾਨੀ ਵਿਚਾਰੇ ਲਾਉਂਦੇ ਪਏ ਨੇ ਤੇ ਇਹ ਵੇਖੋ।
ਐਵੇਂ ਮਜ਼ਾ ਆਉਂਦਾ ਹੁੰਦਾ।
ਐਵੇਂ ਹੀ ਮਜ਼ਾ ਆਉਂਦਾ ਹੁੰਦਾ। ਕਿੰਨੀਆਂ ਰੋਟੀਆਂ ਤੂੰ ਖਾ ਗਈ ਆਂ? ਸੱਤ ਅੱਠ।
ਫੇਰ ਹੀ ਗੱਲ ਬਣਦੀ।
ਪਰ ਇੰਨੀਆਂ ਵੀ ਨਹੀਂ ਨਾ, ਇਹ ਤਾਂ ਸੋਚਦੀ ਸਮਝਦੀ ਨਹੀਂ ਪਈ, ਇਹ ਤਾਂ ਖਾਧੀ ਹੁੰਦੀ।
ਪਤਾ ਕਿੰਨੀਆਂ ਟੇਸਟ।
ਜੀ ਤੂੰ ਤੇਰੀਆਂ ਰੋਟੀਆਂ ਜਾਂਦੀਆਂ ਕਿੱਧਰ ਪਈਆਂ ਨੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀਆਂ।
ਮੈਂ ਖਾ ਕੇ ਐਂ ਸੁੱਟ ਦਿੰਦੀ।
ਗਾਇਸ, ਬ੍ਰਾਈਡਲ ਤਾਂ ਆਈ ਨਹੀਂ ਆਪਣੀ, ਆਪਾਂ ਨੀਂਦਾਂ ਵੀ ਪੂਰੀਆਂ ਕਰ ਲਈਆਂ।
ਅਸੀਂ ਖਾ ਲਈਆਂ ਸਮਾਈਲਾਂ।
ਸਮਾਈਲੀਆਂ ਖਾਣ ਲੱਗ ਪਏ।
ਮੂੰਹ ਤੋੜਤਾ।
ਮੰਮੀ ਵੇ ਸੇਵਾ ਕਰਨ ਡਈ ਆਪਣੀ, ਚਾਹਾਂ ਤੇ ਸਮਾਈਲੀਆਂ।
ਟਿੱਕੀਆਂ।
ਹਾਂ, ਸਮਾਈਲੀ ਦੀ ਸਮਾਈਲੀ ਖਾ ਗਈਆਂ ਤਾਂ ਭੁੱਖੀਆਂ।
ਸਹੀ ਗੱਲ ਹੈ।
ਸਾਨੂੰ ਚੰਗੀ ਨਹੀਂ ਲੱਗਦੀ ਸਮਾਈਲ ਕਰਦੀ।
ਸਮਾਈਲ ਕਰਦੀ, ਹੱਸਦੀ।
ਹੁਣ ਤਾਂ ਆਵਾਜ਼ ਹੀ ਨਹੀਂ ਨਿਕਲਣ ਡਈ ਹਨਾ। ਨੀਂਦ ਪੂਰੀ, ਇੰਨੀ ਨੀਂਦ ਸੁੱਤੇ ਜਿਵੇਂ 8 ਦਿਨ ਹੋ ਗਏ ਸੁੱਤੇ ਨਹੀਂ ਹੁੰਦੇ।
ਹਾਂ, ਜਦੋਂ ਮੈਨੂੰ ਚਮੱਕਾ ਜਿਹਾ ਲੱਗੇ ਨਾ, ਮੈਂ ਵੇਖਾਂਗੀ ਤੇ ਉਹ ਆਈਆਂ ਤਾਂ ਨਹੀਂ ਬਾਹਰ।
ਮੈਂ ਤਾਂ ਵਾਰ-ਵਾਰ, ਸਹੀ ਗੱਲ, ਸਾਡੀ ਅੱਖਾਂ ਹੈ ਕੈਮਰੇ ਤੇ। ਜੀਤੂ ਤਾਂ ਸੁੱਤੀ ਵੀ ਨਹੀਂ ਮੈਨੂੰ ਲੱਗਦਾ ਨਾ।
ਨਾ।
ਇਹ ਤਾਂ
ਮੇਰਾ ਧਿਆਨ ਕੈਮਰੇ 'ਚ ਰਿਹਾ ਕਦੋਂ ਆਏ।
ਚਲੋ ਹੁਣ ਕਰ ਦੋ ਅਟੈਕ।
ਹਮਲਾ।
ਹਮਲਾ। ਅੱਛਾ।
ਆਂਦੀ ਜਿਹੜੀ ਹੁਣ ਭਰੀ।
ਮੰਮੀ, ਹੋਰ ਚੱਕ ਲਿਆਈਆਂ, ਅਸੀਂ ਤਾਂ ਰੱਜ ਗਈਆਂ ਸੀ।
ਅਮਨ ਦਾ ਹਿੱਸਾ ਹੀ, ਅਮਨ ਵੰਡੇ ਦਾ ਵੀ ਰੱਜੋ ਅੱਜ।
ਆਵੇ ਅਮਨ ਦੀ ਸਮਾਈਲੀ ਮੈਂ ਖਾਣ
ਉਹਨੇ ਰੁੱਸ ਜਾਣਾ, ਉਹਨੇ ਕਹਿਣਾ ਨਾਨੀ ਅੱਜ ਜ਼ਿਆਦੀਆਂ ਸੇਵਾ ਕਰਨ ਡਈ।
ਤੇਰੇ ਵੰਡੇ ਦੀਆਂ ਮੈਂ ਖਾਣ ਲੱਗੀ।
ਆਵੇ ਮੈਂ ਸਮਾਈਲੀ ਤੇਰੇ ਵੰਡੇ ਦੀ ਖਾਣ ਲੱਗੀ ਆ।
ਚੱਲ ਅਮਨ ਦੇ ਢਿੱਡ 'ਚ ਜਾਊਗੀਆਂ। ਉਹਨੇ ਕਹਿਣਾ ਜਦੋਂ ਮੈਂ ਗਈ ਸੀ ਉਦੋਂ ਤਾਂ ਆਂਟੀ ਨੇ ਇਹ ਨਹੀਂ ਸੀ ਕੱਢੀਆਂ। ਚੱਲ ਅਮਨ, ਕੋਈ ਨਹੀਂ, ਤੇਰੇ ਵੰਡੇ ਦੀਆਂ ਅਸੀਂ ਖਾ ਲੈਨੇ, ਗੁੱਸਾ ਨਾ ਕਰੀਂ। ਓਕੇ।
ਬ੍ਰਾਈਡਲ ਦੀ ਲੁੱਕ ਲਹਿੰਗੇ ਤੋਂ ਬਾਅਦ। ਕਰਦੀ ਪਈ ਆ। ਪੈਸੇ ਮਿਲ ਗਏ ਤੇ ਅੱਜ ਮੱਛਰੀ ਫਿਰਦੀ, ਵੇਖੋ YouTube family.
ਮਿਹਨਤ ਕੀਤੀ ਏ।
ਤੇ ਹੋਰ ਤੂੰ ਸਮਾਨ ਰਖਾ ਕੇ ਆ ਸਾਡੇ ਨਾਲ, ਅਸੀਂ ਹੁਣ ਚੱਲੇ ਆ ਭੈਣ ਜੀ।
ਮੈਂ ਠੇਕਾ ਲਿਆ।
ਤੇ ਹੋਰ ਠੇਕਾ ਚੱਕ ਤੇ ਜਿਹੜਾ ਘਰੇ ਪ੍ਰਾਹੁਣੇ ਆਏ ਹੋਣ ਨਾ, ਉਦੋਂ ਸੇਵਾ ਕਰੀਦੀ ਹੁੰਦੀ ਉਹਨਾਂ ਦੀ।
ਤੇਰੀ।
ਹੁਣ ਸਾਡੀ ਤਿਆਰੀ ਹੋ ਗਈ ਹੈ ਘਰ ਜਾਣ ਦੀ।
ਹਾਂਜੀ ਦੋਸਤੋ, ਹੁਣ ਅਸੀਂ ਚੱਲੇ ਆ ਆਪਦੇ ਘਰੇ। ਇੱਥੇ ਆਪਣੇ ਕੁੜੀ ਤਿਆਰ ਕਰਤੀ ਆ, ਅਸੀਂ ਆਪਦਾ ਹਿਸਾਬ ਪੱਤਾ ਕਰ ਲਿਆ ਏ।
ਜਦੋਂ ਇਹਨਾਂ ਨੇ ਕੰਮ ਕਰਨਾ ਹੁੰਦਾ ਹੈ, ਕੁੜੀ ਤਿਆਰ ਕਰਨੀ ਹੁੰਦੀ, ਪੈਸੇ ਛਾਪਣੇ ਹੁੰਦੇ, ਉਦੋਂ ਆ ਜਾਂਦੇ। ਹੁਣ ਪੈਸਿਆਂ ਦਾ ਹਿਸਾਬ ਕਰਕੇ ਚੱਲੇ।
ਹਾਂਜੀ।
ਤੇ ਮੰਮੀ ਕਮਿਸ਼ਨ ਮੰਗਦੀ ਸੀ, ਪਰ ਮੰਮੀ ਨੂੰ ਕਮਿਸ਼ਨ ਨਹੀਂ ਦਿੱਤਾ ਜਾ ਰਿਹਾ। ਬਲਕਿ ਮੰਮੀ ਨੂੰ ਪੈਂਦਾ ਮਹਿੰਗਾ ਕੰਮ ਚਾਵਾਂ ਦੀ ਤੇ
ਦੱਸਿਆ ਜੇ ਵੀ ਮੇਰਾ ਦੂਜੇ ਬਣਦੇ ਪੈਸੇ ਕਿ ਨਹੀਂ ਬਣਦੇ? ਬਣਦਾ ਹਿੱਸਾ ਕਿ ਨਹੀਂ?
ਬਣਦੇ ਆ ਵੈਸੇ, ਇਹ ਸੇਵਾ ਬਹੁਤ ਕਰਦੇ ਸਾਡੀ।
ਖਾਣ ਪੀਣ ਦਾ ਤਾਂ ਬਣਦਾ ਹੀ ਹੈ।
ਇਹਨੂੰ ਮੈਂ ਕਿਹਾ ਮੇਰਾ ਹਿੱਸਾ, ਚੌਥਾ ਹਿੱਸਾ ਬਣਦਾ ਪਾਣੀ ਤੇ ਬਿਜਲੀ।
ਮੈਨੂੰ ਕਹਿੰਦੀ ਸੀ ਸਾਡੇ ਰੌਣਕ ਨਹੀਂ ਲੱਗਦੀ, ਤੂੰ ਆਉਂਦੀ ਨਹੀਂ ਛੇਤੀ। ਤੇ ਮੈਂ ਕਿਹਾ ਚਲ ਹੁਣ ਇੱਥੇ ਮੈਂ ਕੰਮ ਸ਼ੁਰੂ ਕਰ ਲੈਨੀ, ਇੰਨੇ ਬਹਾਨੇ ਨਾਲ ਮੈਂ ਆ ਜਾਨੀ ਆ, ਰੌਣਕ ਲਾਉਣੀ, ਨਾਲੇ ਤਾਂ ਤੂੰ ਦੋ ਦੋ ਸਬਜ਼ੀਆਂ ਬਣਾ ਕੇ ਖਵਾਉਣੀ ਸਾਨੂੰ।
ਸਹੀ ਗੱਲ ਏ।
ਇੰਨੇ ਬਹਾਨੇ ਨਾਲ ਰੇੜੀ
ਨਾਲੇ ਪਕੌੜੇ ਪਕੂੜੇ ਖਵਾਉਂਦੇ ਆ ਆਪਾਂ ਨੂੰ।
ਹੈਲੋ, ਮੈਨੂੰ ਮਿਸ ਕੀਤਾ ਕਿਸੇ ਨੇ?
ਨਾ ਨਾ, ਤੈਨੂੰ ਨਹੀਂ, ਤੈਨੂੰ ਕਿਸੇ ਨੇ ਕਮੈਂਟ ਕਰਕੇ ਨਹੀਂ ਪੁੱਛਿਆ।
ਕਿਹਾ ਵੀ ਖੁਸ਼ ਕਿੱਥੇ ਗਿਆ, ਕਿਸੇ ਨੇ ਨਹੀਂ ਨਾ ਪੁੱਛਿਆ।
ਵੀਡੀਓ ਵਾਲੇ ਨੂੰ ਕਹਿੰਦਾ ਮੈਂ ਕਮੈਂਟ ਕਰਕੇ ਦੱਸਣਗੇ ਨਾ।
ਹਾਂ, ਨਾ।
ਕਮੀ ਕਿਸੇ ਨੂੰ ਮਹਿਸੂਸ ਨਹੀਂ ਹੁੰਦੀ।
ਉਹੀ ਮੈਂ ਕਹਿੰਦੀ, ਕਿਸੇ ਦਾ ਕਮੈਂਟ ਨਹੀਂ ਆਇਆ ਵੀ ਖੁਸ਼ ਨਹੀਂ ਤੁਹਾਡਾ ਵਲੋਗਾਂ 'ਚ ਆ ਰਿਹਾ।
ਸਹੀ ਗੱਲ।
ਨਾ ਨਾ, ਹੁਣ ਅਸੀਂ ਆਪਦਾ YouTube channel ਸ਼ੁਰੂ ਕਰਾਂਗੇ ਨਾ ਫਿਰ।
ਹਾਂ, ਤੇ ਬਾਕੀ ਗਾਇਜ਼, ਆਪਣੇ ਘਰ ਮੇਰੇ ਭੂਆ ਸੱਸ ਜੀ ਹੋਣੀ ਆਏ ਹੋਏ ਆ, ਤੇ ਇਸ ਕਰਕੇ ਅਸੀਂ ਹੁਣ ਜਾ ਰਹੇ ਆ। ਵੈਸੇ ਤਾਂ ਭਾਵੇਂ ਸ਼ਾਮ ਨੂੰ ਚਲੇ ਜਾਂਦੇ, ਪਰ ਹੁਣ ਪਿੱਛੇ ਰੌਲਾ ਇਗਨੋਰ ਕਰਿਓ। ਤੇ ਭੂਆ ਜੀ ਆਏ ਨੇ, ਹੁਣ ਅਸੀਂ ਚੱਲਦੇ ਘਰੇ। ਇੱਥੋਂ ਅਸੀਂ ਸੇਵਾ ਪਾਣੀ ਕਰਾਇਆ, ਹੁਣ ਅਸੀਂ ਉੱਥੇ ਜਾ ਕੇ ਆਪਦੀਆਂ ਭੂਆ ਦਾ ਕਰਦੇ ਆ।
ਸਹੀ ਗੱਲ ਏ।
ਇਹ ਰਹਿੰਦੇ ਨਹੀਂ, ਇਹ ਸੇਵਾ ਬਸ ਕਰਾਉਣ ਹੀ ਆਉਂਦੇ। ਜੇ ਅਸੀਂ ਇਹਨੂੰ ਆਖੀਏ ਵੀ ਰਾਤ ਰਹਿ ਪਾ ਸਾਡੇ ਕੋਲੇ, ਬਸ ਰਾਤ ਰਹਿਣ ਦੇ ਤਾਂ ਤੇ ਹੋਣਾ ਨਹੀਂ, ਨਹੀਂ ਸਾਡੇ ਭੂਆ ਜੀ ਆਏ।
ਤੇ ਹੋਰ ਫਿਰ ਉਹਨਾਂ ਦੀ ਵੀ ਸੇਵਾ ਕਰਨੀ।
ਕਰਦਾ ਸੀ ਮਨ 'ਚ, ਮੈਂ ਕਿਹਾ ਸੂਟ ਤਾਂ ਮੈਂ ਲਿਆਈ ਨਾਲ ਤੇ ਕੋਈ ਚਲ ਮੈਂ ਰਹਿ ਪੈਨੀ ਆ। ਪਰ ਜਦੋਂ ਹਜੇ ਮੈਂ ਮਨ 'ਚ ਸੋਚਦੀ ਪਈ ਸੀ, ਮੈਂ ਕਿਹਾ ਕੀ ਪਤਾ ਮੇਰੇ ਮੂਡ ਦਾ ਕੋਈ ਪਤਾ ਨਹੀਂ, ਜੇ ਮੈਂ ਪਹਿਲਾਂ ਮੰਮੀ ਨੂੰ ਕਹਿ ਤਾ ਨਾ ਮੈਂ ਰਹਿਣਾ, ਫਿਰ ਮੰਮੀ ਦਾ ਮਨ ਬਣ ਜਾਣਾ ਉਹੋ ਜਿਹਾ ਵੀ ਜੇ ਐਂਡ ਤੇ ਮੇਰਾ ਕਈ ਵਾਰੀ ਹੋ ਜਾਂਦਾ, ਨਹੀਂ ਮੰਮੀ ਮੈਂ ਚਲੀ ਜਾਂਦੀ ਆ।
ਸਹੀ ਗੱਲ ਹੈ, ਮਿਸ ਹੋ ਜਾਂਦਾ ਕਦੇ ਕਦੇ।
ਪਰ ਮੇਰੇ ਮਨ 'ਚ ਸੀਗਾ ਵੀ ਮੈਂ ਜਦੋਂ ਤੁਰਨ ਲੱਗੇ ਮੈਂ ਉਹਨਾਂ ਨੂੰ ਕਹੂੰਗੀ ਅੱਜ ਰਹਿ ਪੈਨੀ ਆ, ਮੈਂ ਸਵੇਰੇ ਆ ਜਾਊਂਗੀ। ਤੇ ਪਰ ਹੁਣ ਜਦੋਂ ਭੂਆ ਜੀ ਆ ਗਏ, ਹੁਣ ਤਾਂ ਜਾਣਾ ਹੀ ਜਾਣਾ।
ਸਹੀ ਗੱਲ ਆ, ਹੁਣ ਤਾਂ ਜਾਣਾ ਹੀ ਜਾਣਾ ਹੈ।
ਹਾਈ।
ਆ ਭੁੱਖੀ ਆਉਂਦੀ ਹੈ ਜੀ ਪਕੌੜੇ ਖਾਣ।
ਤੇ ਹੋਰ ਤੂੰ ਮੈਨੂੰ ਲੈ ਕੇ ਆਉਣੀ ਆ।
ਕੁਛ ਆਪਾਂ ਛੱਡ ਕੇ ਨਹੀਂ ਜਾਣਾ, ਸਾਰਾ ਕੁਝ ਖਾ ਕੇ ਜਾਣਾ।
ਦੋਸਤੋ, ਆ ਰਹਿ ਗਏ।
ਥੋੜੇ ਜਿਹੇ ਰਹਿ ਗਏ।
ਚਾਰ ਅੰਗੂਰ ਰਹਿ ਗਏ, ਇਹ ਵੀ ਚੁੱਕ ਲਓ।
ਇਹ ਵੀ ਚੁੱਕ ਲਓ ਤੇ ਨੱਪ ਲਓ ਸਾਰੇ।
ਇੱਕ ਤੇਰਾ, ਦੋ ਮੇਰਾ।
ਉਧਰ ਕੁੱਕਰ ਵੀ ਪਿਆ, ਮੇਰੇ ਖਾਲੀ ਕਰਨਾ ਮੈਂ।
ਅਸੀਂ ਕਰ ਚੁੱਕੇ ਆਲਰੇਡੀ ਆ ਵੀ ਸਾਡਾ ਟਿਫਨ ਵੇਖ ਲਓ।
ਆਵੇ ਹੀ ਫੜੀ ਹੋਈ।
ਦਾ ਪ੍ਰਬੰਧ ਕਰਕੇ ਚੱਲੇ ਆ।
ਸਾਡੇ ਨਾਲ ਧੱਕਾ।
ਚਾਬੀ ਕਿੱਥੇ ਗੱਡੀ ਦੀ?
ਸੜ ਨਾ।
ਹਾਈ, ਰੋਟੀ ਵੀ ਨਾ ਖਾਣੀ।
ਅਸੀਂ ਤਾਂ ਕਰਦੇ।
ਸਹੀ ਗੱਲ, ਤੂੰ ਵੀ ਵਿਆਹ ਕਰਾ ਲੈ ਫਿਰ, ਤੂੰ ਵੀ ਆਦੀ ਮੰਮੀ ਤੋਂ ਐਵੇਂ ਸਬਜ਼ੀਆਂ ਲੈ ਕੇ ਜਾਇਆ ਕਰੀ।
ਤੇਰਾ ਕੀ ਇਰਾਦਾ? ਤੂੰ ਪਹਿਲਾਂ ਕਰਾ, ਫਿਰ ਕਰਾਉਂਗੀ, ਨਿੱਕੀ ਜੀ ਆ।
ਮੈਂ ਵੀ ਅਜੇ ਨਿੱਕੀ ਆ, ਤੂੰ ਮੇਰੇ ਤੋਂ ਤਾਂ ਵੱਡੀ ਏ।
ਨਾ ਨਾ, ਮੈਂ ਨਿੱਕੀ ਆ ਤੇ ਤੈਨੂੰ
ਵੇਖ ਲਓ, ਅਸੀਂ ਭਾਵੇਂ ਜਾਣਾ ਨਾ ਹੋਵੇ, ਸਾਡਾ ਝੋਲਾ ਪਹਿਲਾਂ ਚੁੱਕ ਕੇ ਲਈ।
ਇੱਧਰ ਵੇਖੋ।
ਕੋਮਲ ਨੇ ਮੈਨੂੰ ਫੜਾਇਆ, ਕਹਿੰਦੀ ਫੜ।
ਗਾਇਸ, ਆ ਕੀ ਬੈਕ ਗੇਅਰ ਪਾਤਾ। ਅਸੀਂ ਮਾੜੇ ਟਾਈਮ ਨੂੰ ਵੀ ਇੰਨੀ ਕਮਾਈ ਕਰਦੀ।
ਤੇ ਹੋਰ।
ਸ਼ਰੇਆਮ ਹੀ ਹੁੰਦਾ ਹੱਥਾਂ 'ਚ 5-500 ਦੇ ਰੱਖ। ਕਿੰਨੇ ਕਿੰਨੇ ਦੇਣੇ ਸਾਨੂੰ?
ਮੈਨੇ ਪਿਆਰ ਨਹੀਂ ਦਿੱਤਾ ਮੈਨੂੰ ਲੱਗਦਾ।
ਕੋਈ ਵੀ ਨਹੀਂ।
ਦੇ ਦੇ, ਕਿੰਨੇ ਕਿੰਨੇ ਦੇਣੇ ਈ ਮੈਨੂੰ ਫੜਾ ਦੇ ਫਿਰ।
ਤੇਰੇ ਵਿਆਹ ਤੇ ਮੈਂ ਤੈਨੂੰ ਸ਼ਗਨ ਪਾ ਦੂੰਗੀ ਬਸ।
ਸ਼ਗਨ ਸ਼ੁਗਨ ਦੇ ਦੇ, ਤੁਰਨ ਲੱਗੀਆਂ
ਨਹੀਂ ਨਹੀਂ ਨਹੀਂ, ਬਸ ਆਵੇ ਤੇਰੀ ਰੋਟੀ ਪੈਕ ਕਰਤੀ।
ਲੈ ਵੇਖ ਲਓ ਗਾਇਸ, ਮੰਮੀ ਤੂੰ ਕੁੜੀਆਂ ਨੂੰ ਦੇ ਦੇ ਹੁੰਦੇ ਜਾਣ ਲੱਗੇ।
ਸਾਡੇ ਰਿਵਾਜ ਆ ਕੁੜੀਆਂ ਨੂੰ।
ਵੇਖ ਲਓ ਗਾਇਸ, ਅਸੀਂ ਖਾਲੀ ਹੱਥ ਚੱਲੇ ਆ।
ਸਹੀ ਗੱਲ ਏ।
ਵੇਖ ਲਓ, ਕਲਯੁਗ ਆ ਗਿਆ, ਕਲਯੁਗ।
ਹੁਣ ਕੁਛ ਨਹੀਂ ਦਿੰਦਾ ਧੀਆਂ ਨੂੰ ਤੁਰਨ ਲੱਗੇ।
ਵੇਖ ਲਓ, ਬਾਰੀ ਬੰਦ ਕਰਤੀ, ਕਹਿੰਦੇ ਛੇਤੀ ਛੇਤੀ ਜਾ।
ਕੀ ਪਤਾ ਉੱਥੇ ਗਏ ਨਹੀਂ ਹੋਣਾ ਕਿ ਨਹੀਂ।
Okay, bye. ਕਿੰਨੀ ਲੰਬੀ ਲਾਈਨ ਹੋਈ ਤਾਂ ਪਿੱਛੇ ਬੜੇ ਲੰਘ ਹੈ ਸੁਧਾਰ ਹੈ ਤੇ ਇਹ ਕਿਹੜਾ ਕੋਟ ਕਪੂਰੇ ਵਾਲਾ ਫਾਟਕ ਬਣ ਗਿਆ।
ਪਹਿਲੀ ਵਾਰ ਮੈਂ ਵੇਖਿਆ ਸੁਧਾਰੇ ਚ ਇੰਨਾ ਟ੍ਰੈਫਿਕ।
ਇਹ ਅੱਜ ਚੱਲਦੇ ਮੈਂ ਯਾਤਰਾ।
ਪਤਾ ਨਹੀਂ ਕੋਈ ਕਿਹੜੀ ਯਾਤਰਾ।
ਆਵੇ ਤੈਨੂੰ ਦੱਸਣੀ ਗੱਡੀਆਂ ਲੰਘਣ।
ਹਾਂ, ਗੱਡੀਆਂ ਤਾਂ ਲੰਘਦੀਆਂ ਤਾਂ ਲੱਗਦੇ ਪਏ ਮੈਨੂੰ।
ਅੱਛਾ।
ਨਾ।
ਬਿਆਸ ਵਾਲੇ ਹੋਣਗੇ ਮੈਨੂੰ ਲੱਗਦਾ।
ਬੜੀ ਲੰਬੀ ਲਾਈਨ, ਤੁਹਾਡਾ ਭਲਾ ਹੋ ਜੇ। ਅਜੇ ਤਾਂ ਆਪਾਂ ਪਹਿਲਾਂ ਵੀਡੀਓ ਹੀ ਨਹੀਂ ਬਣਾ ਸਕੇ ਨਾ ਕਿੰਨੀ।
ਸਹੀ ਗੱਲ ਏ।
ਵਾਓ, ਆਪਣੇ ਪੈਲਸ ਕੋਲ ਮੈਨੂੰ ਲੱਗਦਾ ਪਹੁੰਚੀ ਪਈ ਗੱਲ ਹਨਾ।
ਹਾਂਜੀ।
ਪੂਰੀ ਗੱਲਬਾਤ ਹੈ ਕਿ
ਮਾੜੀ ਮੋੜੀ ਗੱਲ ਥੋੜੀ ਕਿਤੇ।
ਸਹੀ ਗੱਲ ਆ, ਜਿੱਥੇ ਅਸੀਂ ਜਾਂਦੇ ਉੱਥੇ ਜਾਮ ਲੱਗ ਜਾਂਦੇ।
ਸਹੀ ਗੱਲ ਏ, ਵੇਖੋ ਸਾਡੇ ਫੈਨਸ ਕਿੰਨੇ।
ਕੋਈ ਗੱਲ ਨਹੀਂ, ਫੈਨਸ ਫਿਰ ਮਿਲਾਂਗੇ।
ਆਟੋਗ੍ਰਾਫ ਅੱਜ ਨਹੀਂ, ਫਿਰ ਦੇ ਕੇ ਜਾਵਾਂਗੇ।
ਅੱਜ ਸਾਡੇ ਘਰੇ ਸਾਡੀਆਂ ਭੂਆ ਆਈਆਂ, ਪਹਿਲਾਂ ਅਸੀਂ ਭੂਆ ਨੂੰ ਉਹਨਾਂ ਦਾ ਆਟੋਗ੍ਰਾਫ ਲੈ ਲਈਏ ਜਾ ਕੇ।
ਸਹੀ ਗੱਲ ਏ।
ਉਹ ਪਈਆਂ ਹੋਣੀਆਂ ਵਿਚਾਰੀਆਂ ਟੇਢੀਆਂ ਹੋਈਆਂ।
ਕੋਈ ਨਹੀਂ, ਇਹਨਾਂ ਨੇ ਜੱਗੇ ਨੇ ਜਾਇਆ, ਅੱਜ ਆਪਣੇ ਪੈਲਸ 'ਚ ਪ੍ਰੋਗਰਾਮ ਸੀ ਤੇ ਅਸੀਂ ਫਿਰ ਮਜਬੂਰੀ ਸੀ ਸਾਡੀ।
ਉਹ ਹੋਇਆ ਕਿੱਥੇ ਤੱਕ ਲੱਗੀਆਂ।
ਮੈਂ ਭੂਆ ਜੀ ਨੂੰ ਕਿਹਾ ਸੀ ਮੈਨੂੰ ਦੱਸ ਕੇ ਆਇਓ ਤੇ ਉਹ ਆ ਗਏ ਅਚਾਨਕ, ਸੋ ਕੋਈ ਨਹੀਂ, ਜੱਗ ਸਿਰ ਨੇ ਇਹਨਾਂ ਨੂੰ ਸੰਭਾਲ ਲਿਆ ਸੀ ਤੇ ਅਸੀਂ ਕਿਹਾ ਸੀ ਅਸੀਂ ਆ ਜੰਨੇ ਆ ਉੱਥੋਂ ਦਾ ਕੰਮ ਨਿਬੇੜ ਕੇ। ਕੰਮ ਨਿਬੇੜਿਆ ਤੇ ਅਸੀਂ ਤੁਰੰਤ ਉੱਥੋਂ ਚੱਲ ਪਏ। ਤੁਸੀਂ ਵੇਖੀ ਜਾਓ ਰਸ਼, ਵੇਖੋ ਰਸ਼।
ਟੇਢੀਆਂ ਕਰਕੇ ਲਾਈਆਂ ਹੋਈਆਂ ਗੱਡੀਆਂ, ਪਰਾਂ ਨਹੀਂ ਕਰਕੇ ਲਾਉਂਦੇ।
ਸਹੀ ਗੱਲ ਆ।
ਵੇਖ ਕਿੰਨਾ ਥਾਂ ਪਰਲੇ ਬੰਨੇ।
ਉਹੀ ਤੇ ਗੱਲ ਆ। ਆ ਜਾ ਗਾਇਸ, ਆ ਜਾਓ ਗਾਇਸ, ਤੁਹਾਡੀ ਵੀ ਵੀਡੀਓ ਬਣਾਈਏ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਚਲੋ ਜੀ, ਉਹ ਵੇਖੋ ਪੈਲਸ ਤੋਂ ਥੋੜਾ ਜਿਹਾ ਪਿੱਛੇ ਰਹਿ ਗਏ, ਕਿੰਨਾ ਹਨਾ ਰਸ਼। ਤੇ ਗਾਇਜ਼, ਹੁਣ ਅਸੀਂ ਜਾ ਕੇ ਭੂਆ ਹੋਣਾ ਤੋਂ ਵਿਚਾਰੀਆਂ ਦੇ ਵੀ ਇੰਨੇ ਫੇਸ ਉਦਾਸ ਬੈਠੀਆਂ ਹੋਣੀਆਂ, ਕਿਉਂਕਿ ਸਾਡੇ ਤੋਂ ਬਿਨਾਂ ਉਹਨਾਂ ਨੇ ਗੱਲਾਂ ਬਾਤਾਂ ਕਿੰਦੇ ਨਾਲ ਮਾਰਨੀਆਂ। ਪੈਲਸ 'ਚ ਲੱਗਦਾ ਪ੍ਰੋਗਰਾਮ ਆਲਮੋਸਟ ਖਤਮ ਵੀ ਹੋ ਗਿਆ। ਚਲੋ ਜੀ, ਬੜੀ ਛੇਤੀ। ਅੱਜ ਸੀਗਾ ਸ਼ਗਨ ਦਾ ਹਨਾ, ਤਾਂ ਕਰਕੇ ਜਲਦੀ ਨਿਬੜ ਗਿਆ ਕੰਮ।
ਅੱਜ ਤਾਂ ਪਤਾ ਹੀ ਨਹੀਂ ਲੱਗਿਆ।
ਅੱਜ ਪ੍ਰੋਗਰਾਮ ਲਾਇਆ ਸੀਗਾ ਪਾਰਟੀ, ਉਹੀ ਪਾਰਟੀ ਸ਼ਗਨ ਹੀ ਕਹਿ ਦਿੰਦੇ ਆ।
ਪਾਰਟੀ।
ਤੇ ਅੱਜ ਕੰਮ ਜੱਗ ਸਿਰ ਨੇ ਸੰਭਾਲਿਆ ਸਾਰਾ, ਕਿਉਂਕਿ ਅਸੀਂ ਇਹੀ ਚਾਹੁੰਦੇ ਆ ਸਾਡੀ ਗੈਰ ਹਾਜ਼ਰੀ 'ਚ ਕਿਵੇਂ ਬੰਦਾ ਕਰਦਾ ਹੈ। ਠੀਕ ਹੈ, ਚਲੋ ਉਹ ਸਾਡਾ ਪ੍ਰੀਤ ਸਲੂਨ ਵੇਖ ਲਓ ਬਈ। ਤੇ ਹੁਣ ਆਪਾਂ ਉੱਪਰ ਚੱਲਦੇ ਆ, ਉੱਪਰ ਚੱਲ ਕੇ ਦੇਖਦੇ ਆ ਮਾਹੌਲ।
ਚਲੋ ਬਈ।
ਹਾਏ, ਤੁਸੀਂ ਮੇਰੇ ਨਾਲ ਗੁੱਸੇ ਜੀ ਅੱਜ।
ਹੋਰ ਕੀ ਆ। ਗਾਇਜ਼ ਵੀਰੇ ਵੇਖ ਲਓ, ਇਹਨਾਂ ਨੇ ਮੈਨੂੰ ਸਵੇਰੇ ਮੇਰੇ ਨਾਲ ਧੋਖਾ ਕੀਤਾ, ਮੇਰੇ ਨਾਲ ਗਈ ਨਹੀਂ ਅੱਜ।
ਇਹਨੇ ਫੋਨ ਕਰਕੇ ਵੀ ਨਹੀਂ ਪੁੱਛਿਆ।
ਨਹੀਂ ਲਾਇਆ। ਮੈਂ ਕਿਹਾ ਇਹਨੇ ਤਾਂ ਮੈਨੂੰ ਪੁੱਛਿਆ ਨਹੀਂ ਵੀ ਆਵਾਂ ਕਿ ਨਾ ਮੈਂ ਆਵਾਂ ਤੁਹਾਡੇ ਨਾਲ। ਕੁੜੀਆਂ ਅਸੀਂ ਔਖੇ ਹੋ ਕੇ ਤਿਆਰ ਕੀਤੀਆਂ ਵੇਲਾ, ਅੱਜ ਇਹਨੇ ਪਕੌੜਿਆਂ ਦਾ ਲਾਲਚ ਕਰ ਲਿਆ। ਇਹ ਆਂਦੀ ਸੀ ਇੱਥੇ ਵਿਆਹ ਹੈ ਤੇ ਮੈਂ ਪਕੌੜੇ ਖਾਣੇ। ਵੇਖ ਲਓ ਦੰਦ ਕੱਢੀ ਜਾਂਦੀ ਜੇ, ਮੈਨੂੰ ਗੁੱਸਾ ਚੜਿਆ ਹੋਇਆ ਹੈ। ਪੂਰੀ ਗੁੱਸੇ 'ਚ ਆ, ਮੈਂ ਲਾਲ ਹੋਈ ਪਈ ਗੁੱਸੇ 'ਚ।
ਸੱਚੀ ਮੈਂ ਅੱਗੇ ਨਾ ਹਮੇਸ਼ਾ ਕਿ ਮੈਨੂੰ ਤਾਂ ਦਿਮਾਗ ਦੇ ਵਿੱਚੋਂ ਨਿਕਲ ਹੀ ਗਿਆ ਕਿ ਮੈਂ ਪੁੱਛਣਾ ਵੀ ਆ। ਮੈਂ ਰਾਤੀ ਵੀ ਜਲਦੀ ਜਲਦੀ ਵਿੱਚ ਚਲੇ ਗਈ ਤੇ ਮੈਨੂੰ ਵੀ ਮੇਰੇ ਦਿਮਾਗ ਵਿੱਚ ਹੀ ਨਹੀਂ ਰਿਹਾ। ਮੈਨੂੰ ਵੈਸੇ ਸਵੇਰੇ ਫੀਲ ਹੁੰਦਾ ਸੀ।
ਹੁਣ ਕੀ ਸਜ਼ਾ ਦਈਏ ਕੋਮਲ ਇਹਨੂੰ? ਗੱਲ ਘੁੱਟਦਾ ਘੁੱਟ ਦਈਏ ਗੱਲ।
ਹੁਣ ਇਹਨੂੰ ਘੁੱਟ ਦੋ, ਘੁੱਟ ਦੋ।
ਘੁੱਟ ਦਈਏ।
ਵਧੀਆ ਸਗੋਂ ਆਪਣਾ ਖਰਚਾ ਬਚੂਗਾ।
ਖਰਚਾ ਬਚਾ ਲਈਏ ਭੈਣ।
ਨਹੀਂ ਜੀ, ਮੈਂ ਤੁਹਾਡੇ ਲਈ ਪਕੌੜੇ ਰੱਖੇ ਸੀਗੇ।
ਸਹੀ ਗੱਲ ਏ।
ਲਿਆਓ ਪਕੌੜੇ ਦਿਓ
ਆਵੇ
ਸਾਨੂੰ, ਕੋਈ ਲਾਲਚ ਤਾਂ ਦਿਓ।
ਪਕੌੜੇ ਰੱਖੇ ਸੀ ਤੁਹਾਡੇ ਲਈ ਜੀ, ਆਵੇ।
ਸਹੀ ਗੱਲ ਏ।
ਪਰ ਅਸੀਂ ਤੁਹਾਡੇ ਨਾਲ ਪਕੌੜੇ ਲੈ ਲਏ ਅਸੀਂ, ਪਰ ਅਸੀਂ ਤੁਹਾਡੇ ਨਾਲ ਕੀਤਾ ਪ੍ਰੈਂਕ, ਕਿਉਂਕਿ ਕੱਲਾ ਅਮਨ ਦੀ ਜ਼ਿੰਮੇਵਾਰੀ ਨਹੀਂ ਗੀ ਵੀ ਮੈਂ ਅਮਨ ਨੇ ਥੋੜੀ ਮੈਨੂੰ ਪੁੱਛਣਾ, ਮੈਨੂੰ ਲੋੜ ਆ, ਮੈਂ ਅਮਨ ਨੂੰ ਕਹਿਣਾ ਵੀ ਅਮਨ ਤੂੰ ਮੇਰੇ ਨਾਲ ਜਾ ਸਕਦੀ ਕਿ ਨਹੀਂ ਜਾ ਸਕਦੀ।
ਵਾਓ।
ਉਲਟਾ ਇਹ ਵਿਚਾਰੀਆਂ ਐਵੇਂ ਡਰ ਜਾਂਦੀਆਂ, ਇਹਨਾਂ ਨੂੰ ਡਰਾਉਣਾ ਬੜਾ ਸੌਖਾ।
ਨਹੀਂ ਸੱਚੀ, ਫਿਰ ਮੈਨੂੰ ਫੀਲ, ਮੈਂ ਸਵੇਰ ਦੀ ਇਹ ਸੋਚੀ ਜਾਂਦੀ ਸੀ, ਮੈਂ ਕਿਹਾ ਹਾਏ ਮੈਂ ਪੁੱਛਾਂ ਨਹੀਂ, ਮੈਂ
ਤੇ
ਗਾਇਸ ਵੀਰੇ, ਅਸੀਂ ਵੀ ਆ ਗਏ ਆ।
ਰਾਤੀ ਵੀ ਜਲਦੀ ਜਲਦੀ ਚਲੇ ਗਈ।
ਮੈਂ ਕੋਮਲ ਨੂੰ ਕਿਹਾ, ਮੈਂ ਕਿਹਾ ਕੋਮਲ ਆਪਾਂ ਤੂੰ ਜਾ ਕੇ ਕਹਿ ਦੀ।
ਮੈਂ ਸਿੱਧਾ ਹੀ ਪੁੱਛ ਲਿਆ, ਮੈਂ ਕੋਮਲ ਹਾਏ ਜਿਵੇਂ ਨਾ ਗੁੱਸੇ, ਮੈਂ ਸਿੱਧੇ ਨੂੰ ਸਿੱਧਾ ਪੁੱਛ ਲਿਆ, ਆਂਦੀ ਹਾਂ ਗੁੱਸੇ ਸੀ।
ਇਹ ਮੰਨ ਗਈ।
ਤੇ ਫਿਰ ਮੈਂ ਕਿਹਾ ਚੱਲ ਆਪਾਂ ਕਰਾਂਗੇ ਅਮਨ ਨਾਲ ਪ੍ਰੈਂਕ, ਕਿਉਂਕਿ ਬੜੀ ਛੇਤੀ ਇਹਨੂੰ, ਇਹਦਾ ਕੋਈ ਕਸੂਰ ਵੀ ਨਹੀਂ ਨਾ ਹੋਵੇ, ਫਿਰ ਵੀ ਇਹਨੂੰ ਕਹਿ ਦਈਏ ਅਮਨ ਤੂੰ ਇੱਥੇ ਗਲਤੀ ਕੀਤੀ, ਮੰਨ ਜਾਂਦੀ ਆ, ਬੜੀ ਛੇਤੀ ਮੰਨਦੀ ਆ।
ਪ੍ਰੈਂਕ। ਸਹੀ ਗੱਲ ਏ। ਇਹਨੂੰ ਮੈਂ ਆਖਿਆ, ਮੈਂ ਕਿਹਾ ਜਦੋਂ
ਅਸੀਂ ਇਸ ਚੀਜ਼ ਦਾ ਫਾਇਦਾ ਚੱਕ ਲੈਂਦੇ ਹੁੰਦੇ ਕਿਤੇ ਕਿਤੇ, ਇਹਨੂੰ ਬਹੁਤ ਤੰਗ ਕਰੀਦਾ ਫਿਰ ਅਸੀਂ।
ਸਹੀ ਗੱਲ ਏ। ਮੈਨੂੰ ਆਖਿਆ ਜਦੋਂ ਅਸੀਂ ਤੇਰੇ ਨਾਲ ਗੱਲ ਕਰਦੀਆਂ ਪਈਆਂ ਸੀ ਨਾ ਫੋਨ ਤੇ, ਮੈਂ ਕਿਹਾ ਆਂਟੀ ਜੀ ਨੇ ਗੁੱਸੇ ਚ ਆ ਕੇ ਫੋਨ ਕੱਟਿਆ ਸੀ, ਕਹਿੰਦੇ ਸੀ ਵੀ ਆਪ ਤਾਂ ਇਹਨੇ ਸਵੇਰੇ ਫੋਨ ਨਹੀਂ ਲਾਇਆ।
ਹਾਂ ਸਹੀ ਗੱਲ।
ਮੈਂ ਵੀ ਡਰਦੀ ਨੇ ਦੁਬਾਰਾ ਬੈਕ ਕਾਲ ਨਹੀਂ ਕੀਤੀ, ਮੈਂ ਵੀ ਚੁੱਪ ਕਰਕੇ ਚਲੇ ਗਈ।
ਹਿਸਾਬ ਜਿਹਾ ਲਾਉਣ ਡਈ ਹੋਣੀ ਨਾ, ਸਵੇਰੇ ਵੀ ਨਹੀਂ ਚੁੱਕਿਆ, ਕਿਉਂਕਿ ਸਵੇਰੇ ਵੀ ਮੇਰਾ ਅੰਦਰ ਫੋਨ ਪਿਆ ਸੀ, ਮੈਂ ਉੱਪਰ ਸੀ ਤੇ ਦੋ ਤਿੰਨ ਫੋਨ ਲਾਏ ਤੇ ਇਹਦਾ ਮੈਂ ਕੋਈ ਨਹੀਂ ਫੋਨ ਚੁੱਕਿਆ, ਕੋਮਲ ਹੀ ਗੱਲ ਕਰਦੀ ਰਹੀ ਸਾਰਾ ਦਿਨ ਹਨਾ।
ਹਾਂਜੀ। ਫਿਰ ਮੈਂ ਲਾਇਆ, ਫਿਰ ਜੀਤੂ ਨੇ ਚੁੱਕਿਆ, ਫਿਰ ਮੈਂ ਇਸ ਗੱਲ ਤੋਂ ਸਮਝ ਗਈ, ਮੈਂ ਕਿਹਾ ਹਾਏ ਕੀ ਗੱਲ ਹੋ ਗਈ।
ਹਾਂ ਹਾਂ, ਵੈਸੇ ਚੁੱਕੇ ਇਹਨਾਂ ਨੇ ਵੈਸੇ ਹੀ ਆ, ਪਰ
ਮੇਰੇ
ਗੱਲ ਬਣ ਗਈ।
ਇਕੱਠੇ ਹੋ ਗਏ ਨਾ।
ਸਹੀ ਗੱਲ ਏ।
ਚਲੋ ਵਧੀਆ ਏ।
ਸਹੀ ਗੱਲ।
ਕਭੀ ਕਭੀ।
ਤੁਹਾਡੇ ਨਾਲ ਵੀ ਪ੍ਰੈਂਕ ਕਰੀਏ ਇੱਕ ਦਿਨ।
ਇੱਕ ਦਿਨ ਹੋ ਗਿਆ ਸੀ, ਵਿਚਾਰੀਆਂ ਰੋ ਰੋ ਮਰ ਗਈਆਂ।
ਸਹੀ ਗੱਲ ਏ।
ਵਾਰੀ ਆ ਗਈ ਨਾ ਨਸ਼ਾ।
ਹੁਣ ਮੈਂ ਕੋਈ ਖਤਰਨਾਕ ਜਿਹਾ ਪ੍ਰੈਂਕ ਕਰਨਾ ਤੁਹਾਡੇ ਨਾਲ।
ਤੇ ਅਸੀਂ ਜਾਣਾ ਪ੍ਰੈਂਕ।
ਹੈ?
ਨਹੀਂ, ਉਸ ਦਿਨ ਵੀ ਤੁਸੀਂ ਕਹਿੰਦੇ ਸੀ ਨਾ ਪ੍ਰੈਂਕ ਕਰਦੇ, ਪਰ ਅੱਜ ਤਾਂ ਤੁਹਾਨੂੰ ਡਰਾ
ਹਾਏ ਹੁਣ।
ਤੇ ਮੈਂ ਪਹਿਲਾਂ ਤਾਂ ਨਹੀਂ ਡਰੀ ਸੀ।
ਕਿਉਂ ਨਹੀਂ ਡਰੀ ਸੀ? ਤੂੰ ਡਰ ਗਈ ਸੀ।
ਗਾਇਸ ਵੀਰੇ, ਅਸੀਂ ਤਾਂ ਅੱਜ ਬਹੁਤ ਕੁਝ ਖਾ ਕੇ ਆਏ ਹਨਾ।
ਇਹਨੂੰ ਭੇਜੇ ਉਹ ਸਮਾਈਲੀ ਵਾਲੇ ਕੀ ਸੀਗੇ ਉਹ, ਕੀ ਕਹਿੰਦੇ ਉਹਨਾਂ ਨੂੰ?
ਸਮਾਈਲੀ।
ਸਮਾਈਲੀ ਵਾਲੇ।
ਸਮਾਈਲੀ ਵਾਲੇ ਸੀਗੇ, ਹਾਂ। ਇਹਨੂੰ ਵੀ ਕਹਿੰਦੀ ਆ ਜਾ ਅਮਨ, ਖਾ ਲੈ।
ਮੈਂ ਸਪੈਸ਼ਲ ਤੇਰੇ ਲਈ ਸਟ੍ਰੀਕ ਪਾ ਕੇ ਭੇਜੇ।
ਖਾ ਖਾ ਕੇ ਖਾਂਦੇ ਅੱਜ।
ਮੈਨੂੰ ਆਖਦੀ ਅਸੀਂ ਉਹ ਖਾਦਾ ਸੀ, ਆਹ ਖਾਧਾ। ਹੁਣ ਨਾ ਮਾੜੀ ਜਿਹੀ ਚਾਹ ਪੀਏ, ਫਿਰ ਸੈੱਟ ਜਿਹਾ ਹੋਊਗਾ ਕੰਮ।
ਸਹੀ ਗੱਲ ਆ।
ਅਸੀਂ ਵੀ ਬੜਾ ਕੁਝ ਖਾਧਾ ਸੀਗਾ ਅੱਜ।
ਗਾਇਸ ਵੀਰੇ, ਤੁਹਾਨੂੰ ਨਹੀਂ ਪਤਾ ਅਸੀਂ ਫੇਰ ਆ ਗਏ।
ਸਾਨੂੰ ਨਹੀਂ ਪਤਾ ਤੁਸੀਂ ਫੇਰ ਆ ਗਏ, ਤੁਸੀਂ ਤਾਂ ਵਿਹਲੀਆਂ ਜੇ, ਅਸੀਂ ਵਿਹਲੇ ਆ।
ਹੋਰ।
ਕਦੋਂ ਵਿਹਲੇ ਆ ਅਸੀਂ? ਇੰਨਾ ਕੰਮ ਕਰਦੇ ਸਾਰਾ ਦਿਨ।
ਸਕੂਲ ਜਾਂਦੇ ਆ ਤੇ ਤੁਸੀਂ ਸਕੂਲ ਜਾਂਦੇ ਜੇ?
ਤੇ ਅਸੀਂ ਜਿਹੜਾ ਇੱਥੇ ਕੰਮ ਕਰਨਾ ਹੁੰਦਾ, ਉਹ ਕਿੰਨੇ ਕਰਨਾ ਹੁੰਦਾ?
ਸਕੂਲੇ 6 ਘੰਟੇ ਪੂਰੇ ਦਿਨ ਕੰਮ ਕਰਨਾ ਉਹ।
ਉਹ ਤੁਸੀਂ ਕਿਸੇ ਦੇ ਸਿਰ ਸਾਨ ਥੋੜੀ ਕਰਨਾ ਹੈ, ਉਹ ਤਾਂ ਤੁਸੀਂ ਆਦੀ ਲੋੜ ਨੂੰ ਕਰਨਾ। ਤੁਸੀਂ ਪੜੋਗੀਆਂ ਤੇ ਗਾਂਹ ਬਣੋਗੀਆਂ।
ਹਾਏ, ਮੈਡਮਾਂ ਕਹਿੰਦੀਆਂ ਸਾਨ ਹੀ ਕਰਨਾ ਹੈ।
ਸਾਨ ਕਰਨਾ ਕਿੰਦੇ ਸਿਰ ਸਾਨ? ਤੈਨੂੰ ਕੀ ਆ, ਚੁੱਪ ਚੁੱਪ ਏ।
ਇਹ ਤਾਂ ਵੇਖੋ ਗਾਇਸ ਵੀਰੇ, ਮੈਂ
ਵਾਓ।
ਇੱਕ ਹਾਥੀ ਮਹਿੰਦੀ ਲਾਈ ਆ।
ਕਿਉਂ ਤੂੰ ਰੁੱਸ ਗਈ ਸੀ?
ਗਾਇਸ ਵੀਰੇ, ਇੱਕ ਮਹਿੰਦੀ ਇੱਧਰ ਵੇਖੋ।
ਵੇਖੋ ਵੇਖੋ ਮੇਰੀ ਮਹਿੰਦੀ।
ਹਾਏ, ਹੋਰ ਕਿੰਨੀ ਵੱਡੀ ਆ ਕੁੜੀ ਦਾ।
ਬਸ ਬਸ, ਇੰਨੀ ਕੁ ਹੀ ਆ, ਇੰਨੀ ਕੁ ਹੀ ਆ ਮਹਿੰਦੀ।
ਥੋੜੀ ਜਿਹੀ ਹੈਗੀ ਆ, ਇੱਧਰ ਵੇਖੋ ਗਾਇਸ।
ਹਾਂ, ਇਹ ਲਾਈ ਸੀ ਮੇਰੇ ਅਮਨ ਨੇ ਮਹਿੰਦੀ। ਵੇਖੋ ਕਿੱਡੀ ਸੋਹਣੀ ਮਹਿੰਦੀ ਲਾਈ ਉਹਨੇ। ਤੈਨੂੰ ਪਸੰਦ ਆਈ ਮਹਿੰਦੀ?
ਮਹਿੰਦੀ ਦਿਖਾ ਦਿਓ।
ਆਹ ਸੱਚ ਮਹਿੰਦੀ ਲਾਈ ਸੀ, ਇਹਨਾਂ ਦੀ ਵੀ ਲਾਈ ਸੀ, ਆਪਦੇ ਮੈਂ ਲਾਈ, ਵੇਖਿਓ।
ਵਾਓ, ਆਪਦੇ ਵੇਖ ਕਿੱਡੀ ਸੋਹਣੀ ਮਹਿੰਦੀ ਤੇ ਮੇਰੇ ਵੇਖੋ, ਮੇਰੇ ਵੇਲਾਂ ਜੀਆਂ ਬਣਾ ਦਿੰਦੀ, ਆਪਦੇ ਡਿਜ਼ਾਈਨ ਵਾਲੀ ਮਹਿੰਦੀ ਲਾਉਂਦੀ।
ਕੋਮਲ ਦੇ ਵੀ ਲਾਈ ਸੀ, ਕੋਮਲ ਦਿਖਾਈ।
ਇਹ ਤਾਂ ਮੇਰੇ ਨਾਲ ਬਹੁਤ ਧੱਕਾ ਕਰਦੀ ਏ।
ਆ ਵੀ ਇਹਦੀ ਵੀ ਲਾਈ ਸੀਗੀ। ਇਹਦੇ ਤੇ ਰੰਗ ਹੀ ਨਹੀਂ ਚੜਾਇਆ ਇਹਨੇ।
ਓਇਲੀ ਬੜੇ ਨਾ।
ਹਾਂਜੀ।
ਵੰਚਰੀਆ ਵੇਖ ਕੇ ਇਹਦੀ ਹਵਾ ਪਈ ਹੋਈ ਆ ਤੈਨੂੰ।
ਮਾਂ ਨੂੰ ਤਾਂ ਅਕਲ ਨਹੀਂ ਆਉਂਦੀ ਧੀਆਂ ਵੇ।
ਵੇਖ ਕੇ ਖੁੱਬਾ ਪਿਆ, ਤੈਨੂੰ ਵੇਖਦਾ ਨਹੀਂ ਪਿਆ।
ਮੈਂ ਕਿਹਾ ਵਿਆਹ ਤੇ ਗਏ ਨਾ ਤੇ ਬੜਾ ਸੋਹਣਾ ਰੱਜੂ ਦੀ ਫੱਬੀ ਦੇ ਵੀ ਬੜੀਆਂ ਸੋਹਣੀਆਂ ਨਾਲ ਲੱਗਣ ਦੋਵੇਂ ਕੋਟ ਪਾਏ ਨਾ ਜੀਨਾਂ।
Good morning ma'am.
Good morning.
ਕੀ ਚੱਲ ਰਿਹਾ ਅੱਜ?
ਅੱਜ ਭੂਆ ਜੀ ਹੋਣੀ ਆਏ ਹੋਏ ਤੇ ਰੋਟੀ ਪਾਣੀ ਚੱਲ ਰਿਹਾ ਹੈ।
ਅੱਛਾ ਅੱਛਾ।
ਹਾਂਜੀ।
ਠੀਕ ਆ, ਲੱਗਦਾ ਭਾਂਡਿਆਂ ਦੀ ਸੇਵਾ ਕਰਕੇ ਆਏ ਹੁਣੇ।
ਹਾਂ, ਭਾਂਡੇ ਬਸ ਹੁਣ ਧੋਂਦੀ ਪਈ ਆ।
ਹਾਂਜੀ।
ਤੇ ਬਾਕੀ ਇੱਕ ਸਬਜ਼ੀ ਬਣਾ ਲਈ ਹੈ, ਇੱਕ ਬਣ ਰਹੀ ਆ। ਦਹੀਂ ਬਣਾ ਕੇ ਰੱਖ ਲਿਆ ਹੈ ਤੇ ਸੇਵੀਆਂ ਬਣਾ ਲਈਆਂ।
ਹਾਂਜੀ।
ਤੇ ਹੁਣ ਲਾਉਂਦੇ ਆ ਫੁਲਕੇ ਫਲਕੇ।
ਹਾਂਜੀ।
ਤੇ ਕਰਦੇ
ਕਰਦੇ ਸ਼ੁਰੂ ਪ੍ਰਸ਼ਾਦਾ ਪਾਣੀ।
ਪ੍ਰਸ਼ਾਦਾ ਪਾਣੀ।
ਆਹ ਬੈਠੀਆਂ ਹੋਈਆਂ ਭੁੰਡੀਆਂ।
ਕੀ ਕਰਦੀ ਪਈ ਏ? ਹਾਂ, ਆ ਵੀ ਇੱਕ ਲੱਗੀ ਫੋਨ ਤੇ। ਭੂਆ ਜੀ ਨਹੀਂ ਬੈਠੇ ਹੋਏ। ਗੁੱਡ ਮਾਰਨਿੰਗ ਕਹਿ ਦੇ।
Good morning.
ਤੂੰ ਵੀ ਕਹਿ ਦੇ ਜੱਸ ਨੂਰ।
ਹਾਂਜੀ, ਦੱਸੋ YouTube family ਨੂੰ, ਕਿੱਥੇ ਜਾ ਰਹੇ ਆਪਾਂ?
ਵਾਂਡੇ।
ਕਿਹੜੇ ਵਾਂਡੇ?
ਅਸੀਂ ਚੰਡੀਗੜ੍ਹ ਚੱਲੇ ਘੁੰਮਣ।
ਹਾਂ, ਅਸੀਂ ਚੱਲੇ ਅੱਜ ਆਪਦੇ ਪਿੰਡ।
ਕਿੰਨੀਆਂ ਗੱਲਾਂ ਮਾਰਦੀ ਹਨਾ।
ਸਹੀ ਗੱਲ।
ਹਾਂਜੀ, ਅਸੀਂ ਚੱਲੇ ਆਪਦੀ ਬੇਬੇ ਨੂੰ ਮਿਲਣ ਜੱਲੇ ਵਾਲੇ, ਤੇ ਹੁਣ ਉੱਥੇ ਪਹੁੰਚ ਕੇ ਮਿਲਦੇ ਆ ਤੇ ਤੁਹਾਨੂੰ ਵੀ ਮਿਲਾਉਣੇ ਆ ਤਾਇਆ ਫੈਮਿਲੀ ਤੇ ਬੇਬੇ ਨੂੰ। ਹਾਂਜੀ, ਸਾਡਾ ਤਾਇਆ ਤੇ ਤੁਹਾਡਾ ਮਾਮਾ।
ਮਾਮਾ ਨਹੀਂ,
ਨਾਨਾ ਹੀ ਲੱਗਦਾ ਤੁਹਾਡਾ ਨਾ।
ਨਾਨਾ ਵੀ ਹੋਰ ਹੀ ਕੁਛ ਲੱਗਦਾ।
ਹੋਰ ਕੀ?
ਹੋਰ ਚਾਚਾ ਲੱਗਦਾ, ਮਾਮਾ ਲੱਗਦਾ।
ਨਹੀਂ, ਵੱਡਾ ਨਾਨਾ ਹੈ ਤੇ ਸਰਵਨ ਹੋਣੀ ਮਾਮੇ।
ਹਾਂ।
ਚਲੋ ਫਿਰ ਉੱਥੇ ਜਾ ਕੇ ਮਿਲਾਉਣੇ ਤੁਹਾਨੂੰ। ਆ ਟਿਕਟ ਨਹੀਂ ਨਾ ਕਟਾਈ।
ਆਧਾਰ ਕਾਰਡ ਵਾਲੀ ਬੀਬੀ ਲੱਗਦੀ।
ਤਾਂ ਖੜੀ ਹੋਈ ਆ, ਬਹਿੰਦੀ ਨਹੀਂ ਗੀ। ਮੇਰੀ ਗੋਦੀ 'ਚ ਬਹਿ ਜਾ। ਕਿਆ?
ਮੈਂ ਟਿਕਟ ਨਹੀਂ ਕਟਵਾਈ ਤਾਂ।
ਆਧਾਰ ਕਾਰਡ ਵਾਲੀ ਬੀਬੀ ਆ।
ਆਧਾਰ ਕਾਰਡ ਕਿੱਥੇ ਆ? ਟਿਕਟ ਬਾਈ ਟਿਕਟ। ਆਧਾਰ ਕਾਰਡ ਕਿੱਥੇ ਬਾਬਾ ਜੀ?
ਇੱਧਰ ਭੈਣਾਂ ਨੇ ਮਹਿੰਦੀ ਲਾਈ, ਵਿਆਹ ਤੇ ਚੱਲੀਆਂ ਜੇ ਭੈਣੋ?
ਹਾਂਜੀ।
ਕਿੰਦਾ ਵਿਆਹ ਏ?
ਸ਼ਗਨ ਦਾ।
ਸ਼ਗਨ ਦਾ ਵਿਆਹ।
ਸ਼ਗਨ ਨੇ ਇੱਕ ਮੁੰਡੇ ਦਾ ਨਾਮ ਹੈ।
ਉਹ ਭੈਣਾਂ ਸਾਡਾ ਕੈਮਰਾ ਨਾ ਦੇਖਦੀ। ਇੱਧਰ ਵੇਖੋ ਬਈ, ਮੱਲੂ ਵਾਲੇ ਆ ਗਏ ਅਸੀਂ।
ਮੱਲੂ ਵਾਲੇ ਨਹੀਂ, ਸਰਵਨ ਵਾਲੇ ਆ ਗਏ।
ਸਰਵਨ ਵਾਲੇ ਨਹੀਂ, ਸਰਵਨ ਕੇ ਤਾਂ ਘਰੇ ਜਾਣਾ ਨਾ।
ਸਰਵਨ ਵਾਲੇ ਆ ਗਏ। ਉਧਰ ਦੇਖੋ ਗਾਇਸ ਵੀਰੇ, ਸਾਡਾ ਗੁਰਦੁਆਰਾ।
ਇਹ ਮੱਲੂ ਵਾਲੇ ਦਾ ਗੁਰਦੁਆਰਾ ਸਾਹਿਬ।
ਗਾਇਸ ਵੀਰੇ, ਗਾਇਸ ਵੀਰੇ, ਤੇ ਤੁਸੀਂ ਵੇਖ ਹੀ ਸਕਦੇ ਜੇ, ਅਸੀਂ ਮੱਲੂ ਵਾਲੇ ਪਹੁੰਚ ਚੁੱਕੇ ਹਾਂ।
ਸਟੇਸ਼ਨ। ਫਾਟਕ, ਸੌਰੀ।
ਗਾਇਸ ਵੀਰੇ, ਅਸੀਂ ਜਾ ਰਹੇ ਹਾਂ ਬਾਬੇ ਸ਼ਹੀਦੀ। ਉੱਥੇ ਮੇਲਾ ਹੀ ਪਹਿਲਾਂ, ਹੁਣ ਵੀ ਮੇਲਾ ਚੱਲਦਾ ਪਿਆ ਹੈ।
ਪੁਰਾਣੀਆਂ ਚੇਤੇ ਆਉਂਦੀਆਂ ਤੈਨੂੰ ਗੱਲਾਂ ਹਨਾ। ਗਾਇਸ ਵੀਰੇ ਨੂੰ ਝੂਠ ਨਾ ਬੋਲ, ਅਸੀਂ ਅੱਜ ਚੱਲੇ ਆ ਪਿੰਡ।
ਗਾਇਸ ਵੀਰੇ।
ਦੇ ਵਿੱਚ ਚੰਗਾ ਇਹ ਨਾ ਹੋਵੇ ਸਾਡੇ ਮੂੰਹ ਆਉਣ ਹੀ ਨਾ।
ਡਰਮ ਦੇ ਉੱਤੋਂ ਸੀਮਟ ਪਾ ਦਾ ਗਿੱਲਾ।
ਆਉਣੇ ਚਾਹੀਦੇ ਮੂੰਹ ਆਏ।
ਡਰਮ ਤੋਂ ਬੰਨਤਾ।
ਮਾਮੀ, ਮੈਨੂੰ ਇੱਧਰ ਆ ਲੈਣ ਦੋ।
ਨਾਲੇ ਇਹ ਵੀ ਆਖਣਾ ਮਾਮੀ ਜੀ ਆ ਗਏ ਹੁਣ, ਨਾਨੀ ਜੀ ਨੂੰ ਮਿਲਣ ਡਏ ਆ, ਦਾਦੀ ਜੀ ਨੂੰ ਮਿਲਦੇ ਪਏ ਆ, ਅਸੀਂ ਜੱਲੇ।
ਚੱਲ ਚੱਪ ਫਿਰ ਇੱਧਰ ਆ।
ਆ ਜਾ, ਇੱਥੇ ਬਹਿ ਜਾ।
ਤੂੰ ਸਾਈਡ ਹੋ।
ਮਾਰਿਆ ਨਾ ਇੱਧਰ ਬੰਦਾ ਬੜਾ ਮਰਦਾ ਕਿ ਨਹੀਂ?
ਏ ਹਾਏ।
ਕਿ ਚੱਲੋ ਨਹੀਂ।
ਚਲੋ ਵੀ ਪੈਦਲ ਯਾਤਰਾ। ਇੱਥੇ ਵੇਖੋ ਸਾਡੇ ਵੀ ਤਾਏ ਕੇ ਆਲੂ ਆ। ਆਲੂ।
ਤਾਏ ਦੇ ਆਲੂ ਉੱਥੇ ਲੰਘਿਆ ਨਹੀਂ ਗਿਆ, ਪੈਦਲ ਚੱਲੇ।
ਹੁਣ ਹੀ ਚੱਲੇ ਪੈਦਲ।
ਇਹ ਤਾਂ ਬਣੇ ਹੀ ਬਣੇ ਰੀਲ।
ਨਹੀਂ, ਬੋਰੀਆਂ ਦਾ।
ਵੇਖੋ ਵੀ ਰਾਹ 'ਚ ਡੱਕਤਾ ਵੀ ਕਿਤੇ ਕੋਈ ਆ ਨਾ ਜਾਵੇ ਹਨਾ। ਸਰਵਣ ਨੇ ਡੱਕਾ ਲਾਇਆ ਅੱਗੇ।
ਉਹ ਆਲੂਆਂ ਦਾ ਟਰਾਲਾ ਭਰਿਆ ਪਿਆ। ਲਾ ਲਓ ਇੱਕ ਇੱਕ ਬੋਰੀ ਕੁੜੀਓ। ਆਲੂ ਦੀਆਂ ਡਿਸ਼ਾਂ ਬਣਾ ਬਣਾ ਖਾਵਾਂਗੇ।
ਆਲੂ ਦਾ ਹਾਰ ਬਣਾ ਕੇ ਖਾਵਾਂਗੇ, ਆਲੂ ਦੀ ਫਿਸ਼ ਬਣਾ ਕੇ ਖਾਵਾਂਗੇ।
ਸਹੀ ਗੱਲ ਆ। ਸਾਰਾ ਕੁਝ ਆਲੂ ਦੀਆਂ ਰੈਸਪੀਆਂ ਵਾਧੂ ਬਣ ਜਾਂਦੀਆਂ।
ਆਲੂ ਆਲੂ।
ਚਲੋ ਵੀ ਚਲੋ, ਪੈਦਲ ਯਾਤਰਾ ਚਲੋ ਸੰਗਤ।
ਸੰਗਤ ਜਲਦੀ।
ਅਜੇ ਸਾਡੀ ਡੈਸਟੀਨੇਸ਼ਨ ਆ ਉੱਥੇ ਆ।
ਕੁੱਤੇ ਵੀ ਬੜੇ ਖਤਰਨਾਕ ਹੈ।
ਸਾਡੇ ਤੋਂ ਖਤਰਨਾਕ ਕੋਈ ਨਹੀਂ ਹੋ ਸਕਦਾ।
ਪਿੱਛੇ ਹੋ ਨਾ ਫਿਰ ਕੁੱਤੇ ਆ।
ਚਲੋ चलते हैं, चल के मिलते हैं बेबे को।
ਪਤਾ ਲੱਗ ਜਾਂਦਾ ਕਦੇ।
ਮੈਂ ਫੜਾਉਣ ਫੜੋ ਕੁੜੀਏ, ਬਣਾਓ ਵੀਡੀਓ ਤੇ ਭੁੰਡੀਆਂ ਭੁੰਡੀਆਂ।
ਹਾਂਜੀ, ਠੀਕ ਆ ਬੇਬੀ?
ਠੀਕ ਹੈ, ਠੀਕ ਹੈ।
ਵਧੀਆ ਸਿਹਤਾਂ?
ਵਧੀਆ ਵਧੀਆ। ਮੁੰਡਿਆਂ ਦਾ ਕਿਆ ਠੀਕ?
ਮੁੰਡੇ ਵਧੀਆ।
ਇਹ ਲਈ ਵਾ ਵਿਚਾਰੇ ਨੂੰ।
ਮੁੰਡੇ ਪੜਦਾ ਹੀ, ਇਹਦਾ ਪੇਪਰ ਸਵੇਰੇ। ਹਾਂਜੀ। ਬੀਬੀ ਕਿਵੇਂ, ਵਧੀਆ ਪਾਠ ਕਰ ਲੈਨੀ?
ਹਾਂ, ਕਰ ਲੈਣੀ।
ਨਿਗਾਹ ਆ ਜਾਂਦੀ ਵਧੀਆ?
ਹਾਂ, ਵਧੀਆ।
ਅੱਛਾ ਚਲੋ, ਅੱਗੇ ਨਾ ਸਾਡੀ ਬੇਬੇ ਬਜ਼ੁਰਗ ਹੁੰਦੀ ਜਾਂਦੀ। ਬੀਬੀ ਵੇਖ ਲਓ ਹੁਣ ਇੰਨੀ ਸੋਹਣੀ ਆ ਤੇ
ਕਿੰਨੀ ਹੋ ਗਈ? ਮੇਰੀ ਹੋ ਗਈ 90 ਸਾਲ ਉਮਰ। 90 ਸਾਲ।
ਅੱਛਾ, ਮਾਂ ਸਾਡੀ ਬੀਬੀ ਹੁਣ ਇੰਨੀ ਸੋਹਣੀ ਤੇ ਜਵਾਨੀ 'ਚ ਕਿੱਡੀ ਸੋਹਣੀ ਹੋਊਗੀ ਹੈ ਨਾ।
90 ਦਾ 90 ਹੋ ਗਈ। 90 ਸਾਲ ਹੋ ਗਈ।
ਨਹੀਂ, ਜ਼ਿਆਦਾ ਹੋਣੀ 90 ਤੋਂ।
90 ਸਾਲ।
ਹੂੰ।
90 ਮੈਂ ਅਜੇ ਵਧੀਆ, ਸਿਹਤ ਵਧੀਆ ਨਾ। ਜਦੋਂ ਪਾਕਿਸਤਾਨ ਬਣਿਆ ਸੀ ਨਾ, 12 13 ਸਾਲਾਂ ਦੀ ਮੈਂ ਸਾਰੀ ਸੰਭਾਲ ਹਿਸਾਬ ਲਾ ਕਿੰਨਾ ਚਿਰ ਹੋ ਗਿਆ। ਤੇਰੀ ਉਮਰ ਹੋ ਗਈ।
ਨਹੀਂ, ਅਜੇ ਹੋਰ ਤੈਨੂੰ ਵਿਖਾਉਣਾ ਰੰਗ ਰੌਣਕ। ਹੁਣ ਕਿਵੇਂ ਪੋਤਰਿਆਂ ਤੋਂ ਬਾਅਦ ਪੜੋਤੜਿਆਂ ਦੇ ਵਿਆਹ ਹੋਣੇ।
ਤੇ ਅੱਗੇ ਦਾ ਹੋਣਾ ਹੁਣ ਪਹਿਲਾਂ।
ਆਹੋ।
ਸੋਨੇ ਦੀ ਪੌੜੀ ਚੜ੍ਹਦਾ ਅਜੇ ਮੈਂ ਚੜ੍ਹ ਜਾਣਾ।
ਸੋਨੇ ਦੀ ਪੌੜੀ ਚੜਾਵਾਂਗੇ।
ਸੋਨੇ ਪੌੜੀ ਚੜ੍ਹ ਜਾਣਾ।
ਸਹੀ ਗੱਲ ਆ।
ਕਹਿੰਦੇ ਅਸੀਂ ਮਸਤੀ ਕਰਕੇ ਆਏ ਹਾਂ।
ਬੱਚਾ ਪਾਰਟੀ ਮਸਤੀ ਕਰ ਰਿਹਾ ਹੈ।
ਹਾਂ, ਬੱਚੇ ਪਾਰਟੀ।
ਸਹੀ ਗੱਲ ਆ।
ਜੇ ਕਿਹਦੇ ਘਰ ਮੁੰਡਾ ਹੋਵੇਗਾ ਤਾਂ ਫੇਰ ਹੀ।
ਫੇਰ ਹਾਂ, ਫੇਰ ਸੋਨੇ ਦੀ ਪੌੜੀ ਚੜਾਂਗੇ। ਸਹੀ ਗੱਲ ਆ। ਉੱਧਰ ਬਾਹਰ।
16 17 ਸਾਲਾਂ ਦਾ ਹੋ ਗਿਆ।
18 ਦਾ ਹੋ ਗਿਆ ਜਦੋਂ।
18 ਦਾ ਹੋ ਜਾਣਾ ਐਤਕੀ। ਓ ਡਿੱਗ ਪਈ।
ਵੰਸ਼, ਆ ਜਾ ਇੱਧਰ, ਤੇਰਾ ਵਲੌਗ ਬਣਾਈਏ। ਵੰਸ਼।
Hello guys.
ਕਿਵੇਂ ਹੋ?
ਗਾਇਸ, ਉਹ ਲੁਕ ਗਿਆ।
ਗਾਇਸ ਵੀਰੇ, ਲੁਕ ਗਿਆ ਜੇ। ਇਹ ਹੈ ਜੱਗ ਸੀਰ ਦੇ ਚਾਚੇ ਦਾ ਮੁੰਡਾ ਹੈ।
ਬਾਹਰ ਵਲੌਗ। ਇੱਧਰ ਵੇਖ ਗਾਇਸ ਵੀਰੇ, ਮਸਤੀ ਹੋ ਰਹੀ ਹੈ। ਇੱਧਰ ਵੇਖ ਗਾਇਸ, ਮਸਤੀ ਹੋ ਰਹੀ ਹੈ ਯਾਰ, ਮਸਤੀ ਹੋ ਰਹੀ ਹੈ। ਕੀ ਹੁਆ? ਕੀ ਹੋਇਆ?
ਆ ਰਿਹਾ, ਆ ਰਿਹਾ।
ਆ ਰਿਹਾ।
ਮੈਨੂੰ ਦੇ ਫੋਨ।
ਗਾਇਸ ਨਾ।
ਨਹੀਂ ਤਾਂ ਸਹੀ।
ਗਾਇਸ ਨਾ।
ਦੇਖ ਲੈ, ਉਹ ਕੱਟੀ ਸ਼ੇਡੂ ਨੂੰ ਲਿਆਉਣਾ ਰੁਕ ਜਾ।
ਭੱਜ ਜਾਂਦੇ ਵੀ। ਗਾਇਸ, ਇਹ ਦੇਖੋ ਹੁਣ ਕੀ ਲੱਭ ਰਿਹਾ।
ਆਵੇ ਮੇਰਾ।
ਤੇਰਾ ਆਪਦਾ ਵਾ?
ਤੇ ਹੋਰ ਮੇਰੇ ਪਾਸ। ਮੰਮੀ, ਇਹ ਮੇਰਾ ਹੈ ਨਾ।
ਕੀ ਕਰ ਰਹੇ ਆ?
हेलो गाइस, तो देखो गाइस, इसकी मस्ती और मेरी मस्ती। आ जा, आ जा, आ जा। गाइस, देखो। हम आ ਸ਼ਰੂ।
ਨਾ।
ਉਹਨੂੰ ਬੰਨ੍ਹਿਆ ਪਿਆ ਪਿੰਜਰੇ, ਰਹਿ ਚਲੀ ਜਾਂਦੀ ਆ। तो गाइस, हमारा वो हमारा डब्बू है।
ਡੱਬੂ।
ਸ਼ੇਰੂ ਹੈ।
ਡੱਬੂ ਕਿਹੜਾ ਡੱਬੂ?
ਉਹ ਉਹਨੂੰ ਪਿਆ ਸੀ, ਉਹ ਦੂਜੇ ਨੂੰ।
ਅੱਛਾ, ਆ ਡੱਬੂ। ਹਾਏ ਹਾਏ, ਹੁੰਦਾ ਨਹੀਂ ਪਿਆ।
ਸ਼ੇਰੂ ਪਤਾ ਨਹੀਂ ਤੇਰੇ ਪਿੱਛੇ ਆ ਸ਼ਾਇਦ। तो देखो भाई, इनकी मस्ती।
ਗਾਇਸ, ਤੁਸੀਂ ਮਸਤੀ ਤਾਂ ਕਰਦੇ ਨਹੀਂ ਬਾਏ। ਨਹੀਂ।
और ये अपनी पूंडी।
ਪੂੜੀ।